ਦਿੱਲੀ ਦੇ ਰਾਜੌਰੀ ਗਾਰਡਨ ਇਲਾਕੇ ਵਿੱਚ ਤੇਰਾਂ ਸਾਲਾ ਸਿੱਖ ਬੱਚੇ ਦੇ ਕੇਸ ਕਤਲ ਕੀਤੇ ਜਾਣ ਦੀ ਘਟਨਾ ਦਾ ਸੱਚ ਸਾਹਮਣੇ ਆਉਣ ਤੇ ਸਿਦਕ ਸਿੰਘ ਦੀ ਹਮਾਇਤ ਕਰਨ ਵਾਲੇ ਸਿੱਖ ਭਾਈਚਾਰੇ ਦੇ ਲੋਕਾਂ ਅੰਦਰ ਨਮੋਸ਼ੀ ਹੈ। ਘਟਨਾ ਦਾ ਸੱਚ ਇਹ ਹੈ ਕਿ ਤੇਰਾਂ ਸਾਲਾ ਸਿਦਕ ਸਿੰਘ ਨੇ ਖੁਦ ਹੀ ਕੈਂਚੀ ਨਾਲ ਆਪਣੇ ਕੇਸ ਕੱਟੇ ਸਨ ਅਤੇ ਇਲਜ਼ਾਮ ਅਣਪਛਾਤੇ ਲੋਕਾਂ ਸਿਰ ਲਾਉਣ ਦੀ ਕਹਾਣੀ ਰਚੀ ਸੀ। ਰਾਜੌਰੀ ਦੇ ਡੀਸੀਪੀ ਸਾਗਰ ਸਿੰਘ ਕਲਸੀ ਨੇ ਇਸ ਮਸਲੇ ਨੂੰ ਇੱਕ ਦਿਨ ਵਿੱਚ ਹੀ ਸੁਲਝਾ ਕੇ ਸਮਾਜ ਵਿੱਚ ਬੇਵਜ੍ਹਾ ਫੈਲਣ ਵਾਲੀ ਨਫ਼ਰਤ ਨੂੰ ਰੋਕ ਦਿੱਤਾ ਹੈ। ਸਿਦਕ ਸਿੰਘ ਨੇ ਖੁਦ ਇਹ ਗਲਤੀ ਕੀਤੇ ਜਾਣ ਦੀ ਗੱਲ ਮੰਨ ਲਈ ਹੈ ਅਤੇ ਪਾਰਕ ਵਿੱਚ ਸੁੱਟੀ ਹੋਈ ਕੈਂਚੀ ਵੀ ਉਸਨੇ ਪੁਲਿਸ ਨੂੰ ਸੌਂਪ ਦਿੱਤੀ ਹੈ। ਇਸ ਘਟਨਾ ਵਿੱਚ ਹੁਣ ਬੱਚੇ ਦੇ ਪਿਤਾ ਨੇ ਆਪਣੇ ਪੁੱਤਰ ਦੇ ਸਿਰ ਤੇ ਦਸਤਾਰ ਬੰਨ੍ਹ ਕੇ ਸਿੱਖੀ ਨਿਭਾਉਣ ਦਾ ਪ੍ਰਣ ਵੀ ਲੈ ਲਿਆ। ਇਸ ਘਟਨਾ ਵਿੱਚ ਬੱਚੇ ਦੇ ਪਿਤਾ ਵੱਲੋਂ ਮਾਫੀ ਮੰਗ ਲੈਣ ਅਤੇ ਭਵਿੱਖ ਵਿੱਚ ਸਿੱਖੀ ਨਾਲ ਜੁੜੇ ਰਹਿਣ ਦੇ ਪ੍ਰਣ ਕਰਨ ਤੋਂ ਬਾਅਦ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਹੁਣ ਇਸ ਮਾਮਲੇ ਨੂੰ ਹੋਰ ਤੂਲ ਨਾ ਦਿੱਤਾ ਜਾਵੇ, ਤਾਂ ਕਿ ਸਮਾਜ ਦੇ ਵਿੱਚ ਅਮਨ, ਸ਼ਾਂਤੀ, ਏਕਤਾ ਤੇ ਭਾਈਚਾਰਾ ਬਰਕਰਾਰ ਰਹਿ ਸਕੇ। ਨਾਲ ਹੀ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਅਜਿਹੀ ਕਿਸੇ ਵੀ ਘਟਨਾ ਦੇ ਵਾਪਰਨ ਤੇ ਮਸਲੇ ਦੇ ਹੱਲ ਹੋਣ ਤੱਕ ਉਡੀਕ ਕਰ ਲੈਣੀ ਚਾਹੀਦੀ ਹੈ, ਤੈਸ਼ ਵਿੱਚ ਆ ਕੇ ਕੋਈ ਵੀ ਕਦਮ ਨਹੀਂ ਪੁੱਟਣਾ ਚਾਹੀਦਾ। ਤੇ ਸਭ ਤੋਂ ਵੱਡੀ ਤੇ ਅਹਿਮ ਗੱਲ ਜੋ ਇਸ ਘਟਨਾ ਤੋਂ ਸਿੱਖਣੀ ਚਾਹੀਦੀ ਹੈ, ਸਿੱਖਣ ਦੀ ਲੋੜ ਹੈ, ਹਰ ਸਿੱਖ ਮਾਂ-ਬਾਪ ਨੂੰ ਹੁਣ ਆਪਣੇ ਘਰਾਂ ਵੱਲ ਨਜ਼ਰ ਜ਼ਰੂਰ ਮਾਰਨੀ ਚਾਹੀਦੀ ਹੈ, ਤਾਂ ਕਿ ਅਜਿਹੀ ਕੋਈ ਘਟਨਾ ਭਵਿੱਖ ਦੇ ਵਿੱਚ ਉਹਨਾਂ ਦੇ ਘਰ ਵਿੱਚ ਨਾ ਵਾਪਰ ਸਕੇ।